ਬੀਤੇ ਦਿਨ Mohali ਪ੍ਰਸ਼ਾਸਨ ਵੱਲੋਂ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਝੰਜੇੜੀ ਦੇ ਵਿੱਚ ਜ਼ਮੀਨ ਹੈ ਜਿਹਦੇ ਤੇ ਕਬਜ਼ਾ ਕਰਨ ਦੇ ਲਈ ਪ੍ਰਸ਼ਾਸਨਿਕ ਅਮਲਾ ਪਹੁੰਚਿਆ ਸੀ, ਲੇਕਿਨ ਲੋਕ ਉੱਥੋਂ ਦੇ ਇਕੱਠੇ ਹੋ ਗਏ ਸੀ। ਉਸ ਤੋਂ ਬਾਅਦ ਕਬਜ਼ਾ ਨਹੀਂ ਹੋ ਸਕਿਆ। ਅੱਜ ਤਮਾਮ ਪਾਰਟੀਆਂ ਦੇ ਆਗੂ ਡੀਸੀ ਦਫ਼ਤਰ ਪਹੁੰਚੇ ਸੀਗੇ, ਗੱਲਬਾਤ ਕੀਤੀ ਗਈ ਡੀਸੀ ਡਿਵੈਲਪਮੈਂਟ ਜਿਹੜੇ ਹੈਗੇ ਨੇ ਉਹਨਾਂ ਨਾਲ, ਤੇ ਉਸ ਤੋਂ ਬਾਅਦ ਬਾਹਰ ਪਹੁੰਚੇ ਹੋਏ ਨੇ ਰਣਜੀਤ ਗਿੱਲ ਜੀ, ਅਕਾਲੀ ਦਲ ਦੇ ਲੀਡਰ ਨੇ, ਸੀਨੀਅਰ ਲੀਡਰ ਨੇ। ਗਿੱਲ ਸਾਹਿਬ, ਕੀ ਗੱਲਬਾਤ ਅੰਦਰ ਹੋਈ ਹੈ, ਮਸਲਾ ਕੀ ਹੈਗਾ? ਇੰਨੀ ਕਿੰਨੀ ਕੁ ਕੀਮਤੀ ਜ਼ਮੀਨ ਹੈ ਜਿਹਦੇ ਉੱਤੇ ਸੱਤਾ ਦਾ ਅੱਖ ਪੂਰੀ ਤਰੀਕੇ ਨਾਲ ਟਿਕੀ ਹੋਈ ਹੈ?
ਦੇਖੋ, ਇਹ ਪਿੰਡ ਝੰਜੇੜੀ ਦੀ ਜ਼ਮੀਨ ਹੈ, ਬਾਈ ਸੌ ਕਨਾਲ ਜ਼ਮੀਨ ਹੈ, ਜਿਹੜੀ ਕਿ ਹਸਬ ਰਸਬ ਜਰ ਖੇਵਟ ਜ਼ਮੀਨ ਹੈ, ਜਿਹਦਾ ਕਿ ਬਹੁਤ ਲੰਮਾ ਕੇਸ ਚੱਲਿਆ। ਆਖਰ ਨੂੰ ਸੁਪਰੀਮ ਕੋਰਟ ਨੇ ਇਹ ਜ਼ਿਮੀਂਦਾਰਾਂ ਦੇ ਛੇ ਸੌ ਤਿਰਾਸੀ ਕਨਾਲ ਛੱਡ ਕੇ ਬਾਕੀ ਸਾਰੀ ਜ਼ਿਮੀਂਦਾਰਾਂ ਦੇ ਹੱਕ 'ਚ ਕਰਤੀ। ਤੇ ਹੁਣ ਪ੍ਰਸ਼ਾਸਨ ਨੇ ਕੋਈ ਪਿਛਲਾ ਫੈਸਲਾ ਚੱਕ ਕੇ ਕੋਈ ਹਾਈ ਕੋਰਟ ਦਾ ਪਚਾਸੀ ਦਾ ਕੱਲ੍ਹ ਕਬਜ਼ਾ ਲੈਣ ਚਲੇ ਗਏ, ਤੇ ਜਿਨ੍ਹਾਂ ਤੋਂ ਕਬਜ਼ਾ ਲੈਣਾ ਨਾ ਉਹਨਾਂ ਨੂੰ ਕੋਈ ਨੋਟਿਸ ਦਿੱਤਾ, ਜਦ ਕਿ ਹੁਣ ਕਿਸੇ ਤੋਂ ਕਬਜ਼ਾ ਲੈਣਾ ਉਹਨੂੰ ਦੱਸਣਾ ਤਾਂ ਪੈਂਦਾ ਨਾ ਵੀ ਆਹ ਤੇਰੀ ਜ਼ਮੀਨ ਦਾ ਜੀ ਅਸੀਂ ਕਬਜ਼ਾ ਲੈਣਾ ਤੇ ਹਾਈ ਕੋਰਟ ਵੱਲੋਂ ਤੇਰੇ ਅਗੇਂਸਟ ਹੋ ਗਿਆ, ਤੇ ਨਾ ਉਹਨਾਂ ਨੂੰ ਕੋਈ ਨੋਟਿਸ ਦਿੱਤਾ। ਕੱਲ੍ਹ ਪ੍ਰਸ਼ਾਸਨ, ਅਸੀਂ ਸੋਚਦੇ ਵੀ ਸਰਕਾਰ ਦੇ ਦਬਾਅ ਥੱਲੇ, ਕਿਉਂਕਿ ਪ੍ਰਸ਼ਾਸਨ ਅਸੀਂ ਹੁਣ ਮਿਲ ਕੇ ਆਏ ਹਾਂ, ਡੀਸੀ ਮੈਮ ਨੂੰ ਮਿਲੇ, ਬੜਾ ਵਧੀਆ ਉਹਨਾਂ ਨੇ ਸਾਡੀ ਗੱਲ ਸੁਣੀ, ਉਹਨਾਂ ਨੇ ਏਡੀਸੀ ਮੈਮ ਕੋਲ ਭੇਜਿਆ, ਉਹਨਾਂ ਨੇ ਬੜੀ ਵਧੀਆ ਸਾਡੀ ਗੱਲ ਸੁਣੀ, ਪਰ ਪ੍ਰਸ਼ਾਸਨ ਵੀ ਸਰਕਾਰ ਦੇ ਦਬਾਅ ਥੱਲੇ, ਕਿਉਂਕਿ ਜਿਹੜੀ ਜ਼ਮੀਨ ਦੀ ਕੀਮਤ ਹੈ ਇਹ ਅਰਬਾਂ 'ਚ ਹੈ।
ਅੱਛਾ,
ਇਹ ਅੱਠ ਤੋਂ ਦਸ ਦਸ ਕਰੋੜ ਦਾ, ਅੱਠ ਅੱਠ ਦਸ ਦਸ ਕਰੋੜ ਦਾ ਏਕੜ ਹੈ ਜੀ, ਕਿਉਂਕਿ ਇੱਥੇ ਕੀਮਤਾਂ ਬਹੁਤ ਕੀਮਤੀ, ਆਲੇ ਦੁਆਲੇ ਜਿੰਨੀਆਂ ਵੀ ਸਰਾਊਂਡਿੰਗ ਟਰਾਈ ਸਿਟੀ ਦੇ ਬਹੁਤ ਕੀਮਤ ਹੈ। ਸੋ ਇਹ ਜ਼ਬਰਦਸਤੀ ਜਿਹੜੀ ਜ਼ਮੀਨ ਕਿਸਾਨਾਂ ਤੋਂ ਖੋਹ ਕੇ ਕਿਸੇ ਨੂੰ ਕਮਿਟਮੈਂਟ ਕੀਤੀ ਹੈ, ਨਹੀਂ ਇਹ ਸਰਕਾਰ ਨੂੰ ਪਤਾ ਹੋਊਗਾ ਕਿਸੇ ਨੂੰ ਦੇਣੀ ਚਾਹੁੰਦੇ ਨੇ ਜੀ।
ਪੋਲੀਟੀਕਲ ਇਨਵੋਲਵਮੈਂਟ ਹੈਗੀ ਆ?
ਬਿਲਕੁਲ ਜੀ, ਇਹ ਹੈ ਉਹ ਸਰਕਾਰ ਦਾ ਦਬਾਅ। ਦੇਖੋ, ਪ੍ਰਸ਼ਾਸਨ ਵੀ ਅਸੀਂ ਹੁਣ ਮਿਲ ਕੇ ਆਏ ਹਾਂ, ਪ੍ਰਸ਼ਾਸਨ ਸਹਿਯੋਗ ਜਿੰਨਾ ਕੁ ਉਹਨਾਂ ਦਾ ਬਣਦਾ ਸੀ ਉਹਨਾਂ ਨੇ ਕੀਤਾ ਸਾਡਾ, ਪਰ ਉਹ ਵੀ ਸਾਨੂੰ ਲੱਗਦਾ ਵੀ ਬੇਵਸ ਲੱਗ ਰਹੇ ਨੇ। ਸੋ ਅਸੀਂ ਅੱਜ ਸਾਰੀਆਂ ਪਾਰਟੀਆਂ, ਕਿਸਾਨ ਯੂਨੀਅਨ, ਆਪਣੇ ਅਕਾਲੀ ਦਲ, ਬੀਜੇਪੀ, ਕਾਂਗਰਸ, ਕਿਸਾਨ ਯੂਨੀਅਨ ਦੇ ਸਾਰੇ ਨੁਮਾਇੰਦੇ, ਸਾਡੇ ਪ੍ਰਧਾਨ ਜੀ ਖੜੇ ਨੇ, ਸਾਰੇ ਅਸੀਂ ਜਾ ਕੇ ਅੱਜ ਜਿਹੜਾ ਅਸੀਂ ਮਿਲੇ ਹਾਂ ਪ੍ਰਸ਼ਾਸਨ ਨੂੰ, ਡੀਸੀ ਮੈਮ ਨੂੰ ਮਿਲੇ, ਡੀਸੀ ਮੈਮ ਨੂੰ ਮਿਲੇ। ਸੋ ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਇਹ ਗਰੀਬ ਲੋਕ ਨੇ, ਥੋੜ੍ਹੀ ਥੋੜ੍ਹੀਆਂ ਇਹਨਾਂ ਕੋਲ ਜ਼ਮੀਨਾਂ ਨੇ, ਉਹੀ ਕਿਉਂਕਿ ਤਾਂ ਖੇਤੀਬਾੜੀ ਉਹ ਕਰਦੇ ਨੇ, ਇਹ ਤਾਂ ਇਹ ਤਾਂ ਆਪਣਾ ਉੱਥੇ ਅਨਾਜ ਉਗਾ ਕੇ ਆਪਣਾ ਟੱਬਰ ਪਾਲਦੇ ਨੇ। ਸੋ ਇਹ ਕਿੰਨੀਆਂ ਪੁਸ਼ਤਾਂ ਤੋਂ ਖੇਤੀ ਕਰਦੇ ਆਉਂਦੇ ਨੇ, ਉਹਦੇ ਤੇ ਸੁਪਰੀਮ ਕੋਰਟ ਦਾ ਫੈਸਲਾ ਦੇ ਹੱਕ 'ਚ। ਸਭ ਤੋਂ ਮਾੜੀ ਇੰਨਾ ਪ੍ਰਸ਼ਾਸਨ ਦਬਾਅ ਥੱਲੇ ਆ ਵੀ ਅਸੀਂ ਕਿਹਾ ਵੀ ਜਿਹੜਾ ਤੁਸੀਂ ਨੋਟਿਸ ਇਹਨਾਂ ਦੇ ਅਗੇਂਸਟ ਤੁਹਾਡੇ ਕੋਲ ਹੈਗਾ ਤੇ ਉਹਦੀ ਸਾਨੂੰ ਕਾਪੀ ਦੇ ਦਿਓ, ਤੇ ਨਾ ਤਾਂ ਉਹ ਕਾਪੀ ਦੇ ਰਹੇ ਨੇ, ਪ੍ਰੋਵਾਈਡ ਕਰਾ ਰਹੇ ਨੇ, ਤੇ ਜਾਂ ਅਸੀਂ ਕਿਹਾ ਵੀ ਸਾਨੂੰ ਹਫਤੇ ਦਾ ਟਾਈਮ ਦੇ ਦਿਓ, ਅਸੀਂ ਹਫਤੇ ਦੇ ਵਿੱਚ ਵਿੱਚ ਆਪਣੀ ਕਾਨੂੰਨੀ ਚਾਰਾਜੋਈ ਕਰ ਲੈਂਦੇ, ਹਫਤੇ ਬਾਅਦ ਤੁਸੀਂ ਪੋਜੈਸ਼ਨ ਲੈ ਲਿਓ, ਅੱਜ ਸੋਮਵਾਰ ਅਗਲੇ ਸੋਮਵਾਰ ਨੂੰ ਤੁਸੀਂ ਪੋਜੈਸ਼ਨ ਲੈ ਲਿਓ। ਸੋ ਅਸੀਂ ਇਹ ਬੇਨਤੀ ਕਰਕੇ ਆਏ ਹਾਂ। ਸੋ ਸਾਡੀ ਸਰਕਾਰ ਨੂੰ ਅਪੀਲ ਹੈ, ਇਹ ਤੁਹਾਡੇ ਹੀ ਲੋਕ ਨੇ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਅੱਡੀਆਂ ਚੁੱਕ ਚੁੱਕ ਕੇ ਤੁਹਾਨੂੰ ਵੋਟਾਂ ਪਾਈਆਂ ਸੀ, ਪਰ ਹੁਣ ਇੰਨਾ ਧੱਕਾ ਨਾ ਕਰੋ। ਇਹਨਾਂ ਦੀ ਦਾਦੇ ਲਾਹੀਆਂ ਜ਼ਮੀਨਾਂ ਨੇ, ਮਤਲਬ ਬੈਠੇ ਨੇ ਉੱਥੇ, ਕਿੰਨੀਆਂ ਪੁਸ਼ਤਾਂ ਪੁਸ਼ਤੇ ਉੱਥੇ ਬੈਠੇ ਨੇ, ਸੋ ਇੰਨਾ ਧੱਕਾ ਨਾ ਕਰੋ, ਇਹਨਾਂ ਦੀ ਸੁਣੋ।
ਇਹ ਕਹਿੰਦੇ ਨੇ ਇੱਕ ਹਫਤਾ ਦੇ ਦਿਓ, ਹਫਤਾ ਦੇਣ ਨੂੰ ਤਿਆਰ ਨੇ। ਇਹ ਕਹਿੰਦੇ ਜਿਹੜਾ ਨੋਟਸ ਸਾਨੂੰ ਸਾਡੇ ਅਗੇਂਸਟ ਆ ਉਹਦੀ ਕਾਪੀ ਦੇ ਦਿਓ, ਉਹ ਦੇਣ ਨੂੰ ਪ੍ਰਸ਼ਾਸਨ ਤਿਆਰ ਨਹੀਂ। ਸੋ ਸਾਡੀ ਬੇਨਤੀ ਹੈ ਵੀ ਇਹ ਧੱਕਾ ਨਾ ਕਰੋ, ਔਰ ਇਹ ਧੱਕਾ ਅਸੀਂ ਸਾਰੀਆਂ ਪਾਰਟੀਆਂ ਇਸ ਮਾਮਲੇ 'ਚ ਇਕਜੁੱਟ ਹੈ ਤੇ ਇਹ ਧੱਕਾ ਅਸੀਂ ਹੋਣ ਵੀ ਨਹੀਂ ਦੇਣਾ।
ਅੱਛਾ, ਕਿਸਾਨ ਆਗੂ ਵੀ ਹੈਗੇ ਨੇ, ਜਥੇਬੰਦੀਆਂ ਦੇ ਆਗੂ ਵੀ ਆ, ਤੁਹਾਨੂੰ ਕੀ ਲੱਗ ਰਿਹਾ, ਜਿਹੜੇ ਕਿਸਾਨਾਂ ਨੇ ਬੜਾ ਸਪੋਰਟ ਕੀਤਾ ਸੀਗਾ ਦੋ ਹਜ਼ਾਰ ਬਾਈ ਚ ਸਰਕਾਰ ਬਣਾਉਣ ਦੇ ਲਈ aam aadmi party, ਹੁਣ ਉਹੀ ਸਰਕਾਰ ਕਹਿੰਦੇ ਕਿਸਾਨਾਂ ਦਾ ਧੱਕਾ ਕਰ ਰਹੀ ਹੈ, ਕਾਰਨ ਕੀ ਪਿੱਛੇ ਦੇਖ ਰਹੇ?
ਕਾਰਨ ਹੁਣ ਆ ਤਾਂ ਉਹ ਕੰਮ ਹੋ ਗਿਆ ਵੀ ਭੁੱਖੇ ਨੂੰ ਉਹ ਕਹਿੰਦੇ ਨੇ ਚੂਹੇ ਨੂੰ ਹਲਦੀ ਦੀ ਗੱਠੀ ਮਿਲ ਗਈ ਦੀ ਪੰਸਾਰੀ ਬਣ ਗਿਆ, ਉਹ ਕੰਮ ਹੈ। ਭੁੱਖਿਆਂ ਨੂੰ ਰਾਜ ਮਿਲ ਗਿਆ। ਇਹ ਤਾਂ ਹੁਣ ਇਹਨਾਂ ਨੂੰ ਦਿਖਦਾ ਵੀ ਅੱਗੇ ਨੂੰ ਸਰਕਾਰ ਨਹੀਂ ਸਾਡੀ ਆਉਂਦੀ, ਵੀ ਜਿਹੜਾ ਕੁਛ ਇਕੱਠਾ ਕਰਨਾ ਪੰਜਾਬ ਵਿੱਚ, ਜਿਹੜਾ ਮਾੜੀ ਜਿਹੀ ਨਿਗਾਹ ਆਉਂਦੀ ਹੈ ਉਹੀ ਇਕੱਠਾ ਕਰਨੇ ਨੂੰ ਤਿਆਰ ਹੋਏ ਵੇ ਹੈ। ਉੱਥੇ ਕਿਸਾਨਾਂ ਦੀਆਂ ਮੋਟਰਾਂ ਲੱਗੀਆਂ ਹੋਈਆਂ, ਜੇ ਬਕਾਇਦਾ ਨੌ ਹੈ ਤਾਂ ਹੀ ਮੋਟਰ ਲੱਗਦੀ ਹੈ, ਮੋਟਰ ਉਹ ਨਹੀਂ ਲੱਗਦੀ ਹੈ। ਸਰਕਾਰ ਨੇ ਮੋਟਰਾਂ ਲਵਾਈਆਂ ਵੀਆਂ, ਹਰੇਕ ਬੰਦੇ ਦੀ ਆਪਣੀ ਆਪਣੀ ਮੋਟਰ ਹੈ, ਤਿੰਨ ਤਿੰਨ ਚਾਰ ਚਾਰ ਕਿੱਲੇ ਪਰ ਮੋਟਰ ਹੈ, ਸਭ ਦਾ ਕਬਜ਼ਾ। ਉਹੀ ਗੁਜ਼ਾਰੇ ਜੋਗੀ ਜ਼ਮੀਨ ਹੈ, ਉਨੀਓ ਬਚੀ ਵੀ ਹੈ ਜਿਹੜੀ ਪਰ ਕਬਜ਼ਾ ਕਰਨਾ ਚਾਹੁੰਦੇ। ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਅੱਗੇ ਦੀ ਆਸ ਤਾਂ ਨਾ ਰੱਖਿਓ, ਪਰ ਅਸੀਂ ਕਬਜ਼ਾ ਹੁਣ ਵੀ ਨਹੀਂ ਹੋਣ ਦਿੰਦੇ।
ਹੂੰ
ਸਾਰੀਆਂ ਜਥੇਬੰਦੀਆਂ ਇਸ ਸਕੀਮ ਦਾ ਦੇਖੋ, ਅਸੀਂ ਮੈਂਬਰ ਹੈ, ਇਸ ਸਕੀਮ ਸਾਰਾ ਇਕੱਠਾ ਕਰੂੰਗੇ ਉੱਥੇ, ਸਾਰੀਆਂ ਪਾਰਟੀਆਂ ਦਾ ਹੈ ਉਹ, ਜਿੰਨਾ ਜ਼ੋਰ ਲੱਗਦਾ ਅਸੀਂ ਲਾਉਂਗੇ ਆਪਣਾ।
ਹੂੰ ਅੱਛਾ ਗਿੱਲ ਸਾਹਿਬ, ਅੱਗੇ ਵੀ ਖੜੋਗੇ ਨਾਲ ਤੁਸੀਂ ਇਹਨਾਂ ਲੋਕਾਂ ਦੇ, ਕਿਉਂਕਿ ਪਿੰਡ ਦੀ ਬੜੀ ਮੁੱਲੀ ਜ਼ਮੀਨ ਹੈਗੀ ਆ, ਬੜੇ ਇੱਕ ਤਰੀਕੇ ਨਾਲ ਕਹਿ ਲਓ ਕਿ ਉਹਨਾਂ ਜਜ਼ਬਾਤ ਵੀ ਜੁੜੇ ਹੁੰਦੇ ਜ਼ਮੀਨਾਂ ਦੇ ਨਾਲ, ਅੱਗੇ ਵੀ ਖੜੇ ਦੇਖੋ?
ਪਿੰਡ ਵਾਲੇ ਮਰਨ ਨੂੰ ਤਿਆਰ ਹੈ ਜੀ,
ਦੇਖੋ, ਅਸੀਂ ਲੋਕਾਂ ਦੇ ਨੁਮਾਇੰਦੇ ਹਾਂ, ਲੋਕਾਂ ਦੀਆਂ ਮੁਸ਼ਕਲਾਂ ਦੇ ਨਾਲ ਖੜਨਾ ਸਾਡਾ ਇਖਲਾਕੀ ਫਰਜ਼ ਬਣਦਾ, ਸੋ ਅਸੀਂ ਡਟ ਕੇ ਸਾਥ ਦੇਵਾਂਗੇ ਜੀ। ਦੇਖੋ, ਆਹ ਸਾਰੀਆਂ ਪਾਰਟੀਆਂ ਜਾਈਆਂ ਨੇ, ਜੇ ਇੰਨਾ ਧੱਕਾ ਹੋ ਰਿਹਾ ਤਾਂ ਹੀ ਇਕੱਠੇ ਹੋਏ ਨੇ। ਆਪਸੀ ਸਾਡੇ ਸਿਧਾਂਤਾਂ ਦੀ ਬਥੇਰੀ ਲੜਾਈ ਰਹਿੰਦੀ, ਉਹ ਗੱਲ ਅਲੱਗ ਹੈ, ਲੇਕਿਨ ਇਹ ਸ਼ਰੇਆਮ ਧੱਕਾ ਹੋ ਰਿਹਾ। ਇਸ ਕਰਕੇ ਸਾਰੀਆਂ ਪਾਰਟੀਆਂ, ਸਾਰੀਆਂ ਕਿਸਾਨ ਜਥੇਬੰਦੀਆਂ ਅਸੀਂ ਇਕੱਠੇ ਹੋ ਕੇ ਜਿਹੜੀ ਅਸੀਂ ਉਹ ਨਹੀਂ ਇਹਨਾਂ ਨੂੰ ਮਤਲਬ ਅਸੀਂ ਉੱਥੇ ਜਿਹੜਾ
ਮਰਨ ਮਰਾਣ ਲਈ ਤਿਆਰ ਹੈ ਜੀ ਸਾਰੇ, ਸਾਰਾ ਪਿੰਡ ਮਰਨ ਨੂੰ।
ਕੱਲ ਕਿੰਨਾ ਹੂੰ
ਕਬਜ਼ਾ ਧੱਕੇ ਨਾਲ ਨਹੀਂ ਹੋਣ ਦੇਵਾਂਗੇ। ਹਾਂ, ਸਾਨੂੰ ਲੀਗਲੀ ਇਹਨਾਂ ਕੋਲ ਹੈਗਾ, ਲੀਗਲੀ ਕਾਪੀ ਦੇਖੋ, ਇਹ ਤੁਸੀਂ ਵੀ ਸਮਝਦੇ ਆ, ਅਸੀਂ ਇੱਕ ਆਰਡਰ ਦੀ ਕਾਪੀ ਉਹ ਮੰਗਦੇ ਆ, ਆਰਡਰ ਦੀ ਕਾਪੀ ਪ੍ਰੋਵਾਈਡ ਕਰਾ ਦਿਓ, ਜਾਂ ਹਫਤੇ ਦਾ ਟਾਈਮ ਮੰਗਦੇ ਆ, ਹਫਤੇ ਬਾਅਦ ਤੁਸੀਂ ਕਰ ਲਿਓ ਕਬਜ਼ਾ।
ਹੂੰ
ਉਹ ਦੋਨੋਂ ਚੀਜ਼ਾਂ ਨੂੰ ਪ੍ਰਸ਼ਾਸਨ ਲਾਚਾਰ ਦਿਖਿਆ। ਸੋ ਕਿਹਾ ਉਹਨਾਂ ਨੇ ਵੀ ਕੋਈ ਗੱਲ ਨਹੀਂ, ਤੁਸੀਂ ਵੇਟ ਕਰੋ, ਅਸੀਂ ਦੇਖਦੇ ਇਹਦਾ ਹੱਲ ਕਰਦੇ ਹਾਂ ਜੀ।
ਅੱਛਾ, ਕੱਲ ਕਿੰਨਾ ਕੁ ਧੱਕਾ ਕੀਤਾ ਇਹਨਾਂ ਨੇ, ਕਿੰਨੀ ਕੁ
ਕੱਲ ਧੱਕਾ ਜੀ, ਸਾਰੇ ਪ੍ਰਸ਼ਾਸਨ, ਪੁਲਿਸ ਪੁਲਿਸ ਦੀ ਇੰਨੀ ਫੋਰਸ ਸੀ, ਜੇ ਸਾਡੇ ਬੰਦੇ ਟਰੈਕਟਰਾਂ ਮੂਹਰੇ ਨਾ ਪੈਂਦੇ ਤਾਂ ਇਹਨਾਂ ਨੇ ਕਬਜ਼ਾ ਲੈ ਲੈਣਾ ਸੀ, ਧੱਕਾ ਹੀ ਕਰਿਆ। ਪਰ ਅਸੀਂ ਫੇਰ ਵੀ ਕੁਝ ਅਫਸਰ ਹੈ ਜਿਹੜੇ ਜ਼ਿਮੀਂਦਾਰ ਹੈ, ਉਹਨਾਂ ਨੇ ਸਾਨੂੰ ਟਾਈਮ ਦਿਆ ਤੇ ਅਸੀਂ ਇੱਕ ਹਫ਼ਤੇ ਦਾ ਹੀ ਟਾਈਮ ਮੰਗ ਰਹੇ ਹਾਂ। ਜੇ ਇਹਨਾਂ ਨੇ ਨਾ ਦਿਆ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਪਤਾ ਨਹੀਂ ਵੀਹ ਪੰਜਾਹ ਬੰਦੇ ਮਰੂਗੇ ਜੀ, ਹਰ ਹਾਲ 'ਚ ਮਰੂਗੇ ਜੀ ਉੱਥੇ।
ਅੱਛਾ, ਤੁਸੀਂ ਕੱਲ ਮੈਨੂੰ ਦੱਸ ਵੀ ਰਹੇ ਸੀ ਕਿ ਕਹਾਣੀ ਕੀ ਹੋਈ ਸੀ ਕੱਲ ਦੀ, ਤੇ ਡੀਐਸਪੀ ਸਾਹਿਬ ਕੀ ਕਹਿ ਰਹੇ ਸੀ?
ਡਿਪਟੀ ਸਾਹਿਬ ਤਾਂ ਦੇਖੋ, ਜੋ ਉਹਨਾਂ ਨੂੰ ਉੱਪਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉਹਨਾਂ ਦੀ ਡਿਊਟੀ ਲਾਈ, ਉਹ ਆਪਣਾ ਹੁਕਮ ਬਜਾਣ ਆਏ ਸੀ ਉਹਨਾਂ ਦਾ। ਪਰ ਅਸੀਂ ਡਿਪਟੀ ਸਾਹਿਬ ਨੂੰ ਦੱਸਿਆ ਕਿ ਜਿਹੜਾ ਉਹਨਾਂ ਕੋਲ ਕਬਜ਼ੇ ਦੇ ਨੰਬਰਾਂ ਦੇ ਆਰਡਰ ਹੈ, ਕਿਉਂਕਿ ਉੱਥੇ ਜਿਹੜਾ ਮੇਨ ਮੁੱਦਾ ਚੱਲ ਰਿਹਾ ਉਹ ਇਹ ਚੱਲ ਰਿਹਾ ਕਿ ਆਰਡਰ ਤਾਂ ਕਿਸੇ ਹੋਰ ਨੰਬਰਾਂ ਦੇ ਆ, ਕਬਜ਼ਾ ਕਿਸੇ ਹੋਰ ਤੇ ਕਰਨਾ ਚਾਹੁੰਦੇ ਆ, ਠੀਕ ਹੈ।
ਹੂੰ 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 ਕਿਸੇ ਹੋਰ ਦਾ। ਹਾਂ,
ਤਾਂ ਉੱਥੇ ਥੋੜਾ ਡਿਪਟੀ ਸਾਹਿਬ ਨੂੰ ਲੱਗਿਆ ਕਿ ਹਾਂ ਇਹ ਜਿਹੜੀ ਗੱਲ ਹੈਗੀ ਇਹਨਾਂ ਦੀ ਜੈਨੂਅਨ ਹੈ, ਤਾਂ ਉਹਨਾਂ ਨੇ ਸਾਡੀ ਐਸਡੀਐਮ ਸਾਹਿਬ ਨਾਲ ਮੀਟਿੰਗ ਕਰਾਈ।
ਹੂੰ
ਅਸੀਂ ਐਸਡੀਐਮ ਸਾਹਿਬ ਨੂੰ ਦੱਸਿਆ ਕਿ ਤੁਸੀਂ ਸਾਡੀ ਤਹਿਸੀਲ ਦੇ ਜਿਹੜੇ ਹੈਗੇ ਆ ਰਹਿਨਮਾਈ ਤੁਹਾਡੇ ਕੋਲ ਹੈ, ਜੇ ਕੱਲ੍ਹ ਨੂੰ ਉੱਥੇ ਕਿਸੇ ਬੰਦੇ ਦੀ ਜਾਨ ਮਾਲ ਦਾ ਨੁਕਸਾਨ ਹੁੰਦਾ ਤਾਂ ਸਿੱਧਾ ਸਿੱਧਾ ਪ੍ਰਸ਼ਾਸਨ ਹੈ ਜਿਹੜਾ ਉਹ ਜ਼ਿੰਮੇਵਾਰ ਹੋਊਗਾ। ਤੇ ਐਸਡੀਐਮ ਸਾਹਿਬ ਨੇ ਸਾਨੂੰ ਡੀਸੀ ਸਾਹਿਬ ਦੇ ਪੱਲੇ ਪਾ ਤਿਆ। ਕਹਿਣ ਦਾ ਮਤਲਬ ਪੈਰ ਅਫਸਰ ਵੀ ਨਹੀਂ ਲਾ ਰਹੇ, ਇਹ ਸਾਨੂੰ ਅੱਗੇ ਤੇ ਅੱਗੇ ਕਰ ਰਹੇ ਕਿ ਤੁਸੀਂ ਉਹਦੇ ਕੋਲ ਚੱਲ ਜਾਓ।
ਹੂੰ
ਅੱਜ ਅਸੀਂ ਡੀਸੀ ਸਾਹਿਬ ਕੋਲ ਗਏ, ਉਹਨਾਂ ਨੇ ਸਾਨੂੰ ਏਡੀਸੀ ਸਾਹਿਬ ਕੋਲ ਭੇਜਤਿਆ। ਤੇ ਏਡੀਸੀ ਸਾਹਿਬ ਕੋਲ ਜਦ ਗਏ ਆ, ਉਹ ਕਹਿੰਦੇ ਸਾਨੂੰ ਥੋੜਾ ਟਾਈਮ ਦਿਓ, ਅਸੀਂ ਤੁਹਾਨੂੰ ਦੱਸਦੇ ਹਾਂ। ਕੁੱਲ ਮਿਲਾ ਕੇ ਗੱਲ ਇਹ ਹੈ ਕਿ ਧੱਕਾ ਹੋ ਰਿਹਾ। ਦੇਖੋ ਚਲੋ ਤੁਸੀਂ ਉੱਥੇ ਕਬਜ਼ਾ ਲੈਣ ਆ ਗਏ, ਐਂਟੀ ਰਾਇਟਸ ਬੁਲਾਈ ਹੋਈ ਆ ਉੱਥੇ, ਐਂਬੂਲੈਂਸਾਂ ਬੁਲਾਈਆਂ ਹੋਈਆਂ, ਫਾਇਰ, ਇਹਦਾ ਮਤਲਬ ਮਾਨਸਾ ਕੀ ਹੈ ਕਿ ਜੇ
ਧੱਕਾ ਕਰਨ ਦੀ ਪੂਰੀ ਤਿਆਰੀ 'ਚ ਸੀ। ਅੱਛਾ, ਜੋਸ਼ੀ ਸਾਹਿਬ ਵੀ ਆ ਗਏ। ਜੋਸ਼ੀ ਸਾਹਿਬ ਆ ਜਾਓ। ਵੈਸੇ ਤਾਂ ਚਲੋ ਪੋਲੀਟੀਕਲ ਪਾਰਟੀਆਂ ਘੱਟ ਹੀ ਦੇਖਦੀਆਂ ਇਕੱਠੇ ਇੱਕ ਜਗ੍ਹਾ ਤੇ ਇੱਕ ਮੰਚ ਤੇ, ਲੇਕਿਨ ਅੱਜ ਤੁਸੀਂ ਇਕੱਠੇ ਹੋਏ ਹੋ, ਸਾਰੇ ਲੀਡਰ ਇੱਥੇ ਬੀਜੇਪੀ ਦੇ ਹੋਣ, ਅਕਾਲੀ ਦਲ ਦੇ ਹੋਣ, ਕਾਂਗਰਸ, ਸਾਰੇ ਇਕੱਠੇ ਦਿਖਦੇ ਆ ਤੇ ਜਿਨ੍ਹਾਂ ਦੇ ਖਿਲਾਫ ਦਿਖਦੇ ਆ ਉਹ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਬੈਠੀ aam aadmi party ਆ। ਮੁੱਖ ਮੰਤਰੀ ਨੂੰ ਇਹ ਦਿਖਦਾ ਨਹੀਂ ਕਿ ਜਿਹੜੇ ਕਿਸਾਨਾਂ ਨੇ ਸਪੋਰਟ ਕੀਤਾ ਉਹੀ ਕਿਸਾਨਾਂ ਨੂੰ ਅੱਜ ਬੇਜ਼ਮੀਨੇ ਕਰਨ ਤੇ ਲੱਗੀ ਹੋਈ ਸਰਕਾਰ?
ਦੇਖੋ, ਸਰਕਾਰ ਜਿਹੜੀ aam aadmi party ਦੀ ਹੈ, ਇਹ ਗੱਲਾਂ 'ਚ ਲੋਕ ਹਿੱਤ ਕੰਮ ਕਰਦੀ ਹੈ, ਗੱਲਾਂ 'ਚ ਜਿਹੜਾ ਹੈ ਕਿ ਕਿਸਾਨ ਹਿਤੈਸ਼ੀ ਹੈ, ਗੱਲਾਂ 'ਚ ਵਪਾਰੀ ਹਿਤੈਸ਼ੀ ਹੈ, ਗੱਲਾਂ 'ਚ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਹੈ। ਸਾਰੇ ਸਾਰੇ ਬੋਰਡ ਲੱਗਦੇ ਨੇ, ਅਖਬਾਰਾਂ ਵਿਗਿਆਪਨ ਛਪਦਾ। ਧਰਾਤਲ ਦੇ ਉੱਪਰ ਜਿਹੜਾ ਜ਼ਮੀਨੀ ਪੱਧਰ ਦੇ ਉੱਪਰ ਕਿਤੇ ਵੀ ਜਿਹੜੀ ਸਰਕਾਰ ਹੈ ਇਹ ਲੋਕ ਪੱਖੀ ਨਹੀਂ ਹੈ। ਇਹ ਧਿਆਨ ਨਾਲ ਜੇ ਦੇਖੋਗੇ, ਹੁਣ ਝੰਜੇੜੀ ਪਿੰਡ ਦਾ ਤੁਸੀਂ ਉਦਾਹਰਨ ਲੈ ਲਓ, ਹੁਣ ਸੁਪਰੀਮ ਕੋਰਟ ਦੇ ਡਿਸੀਜਨ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਅਫਸਰ ਧੱਕਾਸ਼ਾਹੀ ਕਰ ਰਹੇ ਨੇ, ਸ਼ਾਮਲਾਟ ਲੈਂਡ ਦੇ ਨਾਂ ਦੇ ਉੱਪਰ ਜਿਹੜਾ ਹੈਗਾ ਜ਼ਮੀਨਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਇਹਦੇ ਪਿੱਛੇ ਕਿਤੇ ਨਾ ਕਿਤੇ ਸੱਤਾ ਧਿਰ ਦਾ ਕੋਈ ਨਾ ਕੋਈ ਵੱਡਾ ਮੰਤਰੀ, ਐਮਐਲਏ ਦਾ ਕੋਈ ਇੰਟਰਸਟ ਇਨਵੋਲਵ ਹੈ, ਜਿਸ ਕਰਕੇ ਜਿਹੜੀ ਹੈ ਇੱਥੇ ਦੇ ਅਫਸਰ ਧੱਕਾਸ਼ਾਹੀ ਕਰ ਰਹੇ ਨੇ।
ਇੰਨੀ ਤੱਕ।
ਅੱਜ ਇਹ ਸਾਰੇ ਲੋਕ ਮਿਲ ਕੇ ਆਏ ਨੇ, ਸਾਰੇ ਪਾਰਟੀਆਂ ਦੇ ਜਾ ਕੇ ਲੋਕ ਮਿਲ ਕੇ ਆਏ ਨੇ, ਹਾਲੇ ਵੀ ਅਫਸਰ ਉਹ ਕਾਗਜ਼ ਨਹੀਂ ਦਿਖਾ ਪਾ ਰਹੇ ਜਿਸ ਕਾਗਜ਼ਾਂ ਕਰਕੇ ਜਿਹੜਾ ਹੈਗਾ ਜਿਹੜੀ ਪੰਦਰਾਂ ਸੌ ਏਕੜ ਜ਼ਮੀਨ ਹੈ, ਪੰਦਰਾਂ ਸੌ ਕਨਾਲ ਜ਼ਮੀਨ ਹੈ, ਉਹਨੂੰ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਛੇ ਸੌ ਕਨਾਲ ਠੀਕ ਹੈ, ਛੇ ਸੌ ਕਨਾਲ ਦਾ ਸੁਪਰੀਮ ਕੋਰਟ ਦਾ ਆਰਡਰ ਹੈਗਾ, ਪਰ ਬਾਕੀ ਪੰਦਰਾਂ ਸੌ ਦੇ ਉੱਪਰ ਕਬਜ਼ਾ ਕਿਉਂ ਕਰ ਰਹੇ ਹੋ? ਜਵਾਬ ਨਹੀਂ ਹੈ, ਜਵਾਬ ਹੋ ਵੀ ਨਹੀਂ ਸਕਦਾ, ਕਿਉਂਕਿ ਜੇ ਤੁਸੀਂ ਐਮਐਲਏ ਜਾਂ ਮੰਤਰੀਆਂ ਦੀ ਜਿਹੜੀ aam aadmi party ਦੇ ਉਹਨਾਂ ਲਈ ਜੇ ਤੁਸੀਂ ਜਿਹੜਾ ਹੈਗਾ ਜ਼ਮੀਨਾਂ ਤੇ ਕਬਜ਼ੇ ਕਰਨੇ ਨੇ ਤਾਂ ਫਿਰ ਤੁਹਾਡੇ ਕੋਲ ਜਵਾਬ ਬਣਨਾ ਨਹੀਂ।
ਅੱਛਾ, ਕੋਰਟ ਦਾ ਰੁਖ ਕਰਨਗੇ ਤੁਸੀਂ?
ਇਹ ਤਾਂ ਹਾਲੇ ਸਾਰੇ ਸਾਂਝੇ ਰੂਪ ਤੇ ਬਹਿ ਕੇ ਆਪਸੇ ਗੱਲਬਾਤ ਕਰਨਗੇ। ਕੋਰਟ ਦਾ ਰੁਖ ਤਾਂ ਕਰਨਾ ਲਾਸਟ ਰਿਜ਼ੋਰਟ ਹੁੰਦਾ ਹੈ, ਪਰ ਪਹਿਲੇ ਧਰਨੇ ਪ੍ਰਦਰਸ਼ਨ। ਸਭ ਤੋਂ ਅੱਛੀ ਗੱਲ ਹੈ ਕਿ aam aadmi party ਨੂੰ ਛੱਡ ਕੇ ਸਾਰੇ ਲੋਕ ਸਾਂਝੇ ਰੂਪ 'ਚ ਇੱਥੇ ਇਕੱਠੇ ਹੋਏ ਹੈ, ਜ਼ਮੀਨਾਂ ਨੂੰ ਬਚਾਉਣ ਵਾਸਤੇ ਇਕੱਠੇ ਹੋਏ ਹੈ।
ਧੰਨਵਾਦ। ਤਾਂ ਗਿੱਲ ਸਾਹਿਬ, ਤੁਸੀਂ ਇਹ ਦੱਸੋ ਜਿਹੜਾ ਮੁੱਖ ਮੰਤਰੀ ਤੱਕ ਗੱਲ ਪਹੁੰਚਾਓਗੇ, ਕਿਉਂਕਿ ਗੱਲ ਤਾਂ ਮੁੱਖ ਮੰਤਰੀ ਦੇ ਕੰਨੀ ਪਹੁੰਚਣੀ ਚਾਹੀਦੀ ਹੈ। ਤੁਸੀਂ ਕਹਿ ਰਹੇ ਹੋ ਸੈਂਕੜੇ ਜਿਹੜੇ ਕਰੋੜ ਹੈਗੇ ਆ ਉਹਨਾਂ ਦਾ ਮਾਮਲਾ ਹੈਗਾ, ਜ਼ਮੀਨ ਬੜੀ ਕੀਮਤੀ ਹੈ ਇਸ ਸ਼ਹਿਰ ਦੇ ਵਿੱਚ ਖਾਸ ਕਰਕੇ, ਇਹ ਮਸਲੇ ਨੂੰ ਮੁੱਖ ਮੰਤਰੀ ਤੱਕ।
ਦੇਖੋ, ਅਸੀਂ ਪਹਿਲਾਂ ਪ੍ਰਸ਼ਾਸਨ ਦੀ ਉਹਦੀ ਵੇਟ ਕਰਦੇ ਹਾਂ ਜਵਾਬ ਦੀ, ਕਿਉਂਕਿ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵੀ ਠੀਕ ਹੈ, ਅਸੀਂ ਦੇਖਦੇ ਹਾਂ।
ਸੋ ਅਸੀਂ ਪ੍ਰਸ਼ਾਸਨ, ਜੇ ਪ੍ਰਸ਼ਾਸਨ ਨੇ ਫਿਰ ਧੱਕਾ ਕੀਤਾ, ਫਿਰ ਅਸੀਂ ਜ਼ਰੂਰ ਗੱਲ ਪਜਾਵਾਂਗੇ ਜੀ, ਕਿਉਂ ਨਹੀਂ ਪਜਾਵਾਂਗੇ, ਸੜਕਾਂ ਤੇ ਆਵਾਂਗੇ ਜੀ ਫਿਰ ਅਸੀਂ।
ਠੀਕ।
ਹਾਂਜੀ,
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਲੱਗਦਾ ਕਿ ਇਹ ਮਾਮਲਾ ਕਿਤੇ ਨਾ ਕਿਤੇ ਸਿਆਸੀ ਤਾਂ ਹੈਗਾ ਹੀ ਹੈ ਕਨੈਕਸ਼ਨ?
ਲੱਗਦਾ ਨਹੀਂ ਹੈਗਾ।
ਹੂੰ
ਜਿਹੜਾ ਤੁਸੀਂ ਕੁਐਸਚਨ ਕੀਤਾ ਨਾ, ਤੁਸੀਂ ਕੁਐਸਚਨ ਵਾਜਬ ਕੀਤਾ, ਪਰ ਮੈਂ ਜਵਾਬ ਉਸ ਤੋਂ ਅੱਗੇ ਦੇ ਰਹੀ ਹਾਂ।
ਹੂੰ
ਇਹ ਸਿਆਸੀ ਲੱਗਦਾ ਨਹੀਂ ਹੈ, ਸਿਆਸੀ ਹੈਗਾ, ਕਿਉਂਕਿ ਇਸ ਟਾਈਮ ਉਹਨਾਂ ਦੇ ਦਾਣੇ ਮੁੱਕ ਗਏ ਨੇ, ਉਹਨਾਂ ਕੋਲ ਹੈ ਕੁਝ ਨਹੀਂ, ਅੱਗੋਂ ਸਰਕਾਰ ਆਣੀ ਕੋਈ ਨਹੀਂ। ਹੁਣ ਉਹ ਕਹਿੰਦੇ ਨੇ ਚੰਗਾ ਜਾਂਦੇ ਚੋਰ ਦੀ ਲੰਗੋਟੀ ਸਹੀ, ਜੋ ਹੈਗਾ ਹੜੱਪ ਲਓ, ਜੋ ਮਿਲਦਾ ਲੈ ਲਓ, ਜੋ ਮਿਲਦਾ ਕਾਬੂ ਕਰ ਲਓ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਇਹਨਾਂ ਦਾ ਦਿੱਲੀ ਵਾਲਾ ਇਹਨਾਂ ਦਾ ਆ ਗਿਆ ਤੇ ਉਹਨੇ ਆ ਕੇ ਸਭ ਕੁਝ ਉਹ ਆ ਕੇ ਕਰਵਾ ਰਿਹਾ ਆ। ਇਹ ਪੂਰੇ ਦਾ ਪੂਰਾ, ਮੈਂ ਅਫਸਰਾਂ ਦਾ ਕਿਸੇ ਦਾ ਕਸੂਰ ਨਹੀਂ ਕੱਢਦੀ, ਕਿਸੇ ਆਫੀਸਰ ਦਾ ਵੀ, ਕਿਸੇ ਵੀ ਡਿਪਾਰਟਮੈਂਟ ਦਾ ਵੀ।
ਉਹ ਹੁਕਮ ਦਾ ਗੁਲਾਮ ਹੈ।
ਇਹ ਤੇ ਸਾਰੇ ਸਾਰੇ ਜਿਹੜੀ ਮਰਜ਼ੀ ਸਰਕਾਰ ਹੈ, ਜਦੋਂ ਆਰਡਰ ਮਿਲਣਾ ਤੇ ਅਫਸਰ ਨੇ ਕੰਮ ਉਹ ਕਰਨਾ ਹੀ ਕਰਨਾ। ਫਸ ਹੋ ਰਹੇ ਨੇ, ਬਟ ਨਾਲ ਬਟ ਵੀ ਲੱਗ ਗਿਆ, ਪਰ ਇਹ ਸਾਰੇ ਦਾ ਸਾਰਾ ਇਹਨਾਂ ਤੇ ਇੰਨਾ ਪ੍ਰੈਸ਼ਰ ਆ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੀ ਉੱਪਰ ਤੋਂ ਲੈ ਕੇ ਨੀਚੇ ਤੱਕ ਸੋਚਦੇ ਜ਼ਰੂਰ ਹੋਣਗੇ, ਅੰਦਰ ਹੀ ਇਨਰ ਕੌਨਸ਼ੀਅਸ ਜਿਹੜੀ ਉਹਨਾਂ ਦੀ ਹੈਗੀ ਆ, ਉਹ ਜ਼ਰੂਰ ਪ੍ਰਿਕ ਤੇ ਕਰਦੀ ਹੋਏਗੀ ਕਿ ਇਹ ਅਸੀਂ ਧੱਕਾ ਕਰ ਰਹੇ ਹਾਂ।
ਚੰਗਾ ਜੀ ਸੋਢੀ ਸਾਹਿਬ, ਚੰਗਾ ਜੀ।
ਤੋ ਇਸ ਕਰਕੇ ਅਸੀਂ ਉਹਨਾਂ ਕੋਲ ਹਫਤੇ ਦਾ ਟਾਈਮ ਮੰਗਿਆ ਕਿ ਹਫਤੇ ਦਾ ਟਾਈਮ ਦੇ ਦਿਓ, ਅਸੀਂ ਉਹਦੇ ਵਿੱਚ ਸਾਰਾ ਸਾਨੂੰ ਦੇਖਣ ਦਿਓ, ਚੈੱਕ ਕਰਨ ਦਿਓ ਕੀ ਹੈ ਕੀ ਨਹੀਂ ਹੈ, ਵਕੀਲ ਦੇ ਨਾਲ ਪੂਰੇ ਆਪਣਾ ਕਰਕੇ ਅਗਰ ਬਣਦੀ ਹੋਈ ਅਸੀਂ ਖੁਦ ਆ ਕੇ ਤੁਹਾਨੂੰ ਕਬਜ਼ਾ ਦੇਵਾਂਗੇ, ਖੁਦ ਅਸੀਂ ਨਾਲ ਜਾਵਾਂਗੇ, ਇੱਥੇ ਹੀ ਬੈਠ ਕਰਕੇ ਕਬਜ਼ਾ ਦੇ ਕੇ ਫਿਰ ਘਰ ਨੂੰ ਵਾਪਸ ਜਾਵਾਂਗੇ।
ਧੰਨਵਾਦ ਜੀ,
ਲੇਕਿਨ ਅਗਰ ਧੱਕਾ ਹੋਇਆ ਤੇ ਇੱਥੇ ਦਰੀਆਂ ਵਿਛਾ ਕੇ ਬੈਠਾਂਗੇ ਸਾਡੇ ਨਾਲ।
ਧੰਨਵਾਦ। ਤਾਂ ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਹਨਾਂ ਕਿਸਾਨਾਂ ਦੇ ਹੱਕ 'ਚ ਚੱਲਦਾ ਜਾਂ ਫਿਰ ਜੋ ਸਿਆਸੀ ਆਰਡਰ ਨੇ ਉਹਨਾਂ ਨੂੰ ਫੋਲੋ ਕਰਦਾ। ਲੇਕਿਨ ਹਾਲ ਫਿਲਹਾਲ ਇੱਕ ਹੰਗਾਮਾ ਜ਼ਰੂਰ Mohali ਡੀਸੀ ਦਫ਼ਤਰ ਦੇ ਬਾਹਰ ਦੇਖਣ ਨੂੰ ਮਿਲ ਰਿਹਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, Mohali.